ਹਾਂਜੀ ਸਾਰੇ ਚੈਨਲਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਹਾਂਜੀ ਤੁਸੀਂ ਕਿਹਨੇ ਚਾਹੋਗੇ ਮਤਲਬ ਫਿਲਮ ਦਾ ਸੀਨ ਕੀ ਆ ਸਭ ਤੋਂ ਪਹਿਲਾਂ ਤਾਂ ਫਿਲਮ ਦਾ ਜਿਹੜਾ ਨਾਮ ਆ ਇਹਦਾ ਨਾਮ ਆ ਜੀ ਇੱਕ ਤੇਰੇ ਕਰਕੇ ਜਿਹੜਾ ਵਰਡ ਆਪਾਂ ਆਮ ਹੀ ਦੰਦ ਦੇ ਵਿੱਚ ਕਈ ਵਾਰ ਯੂਜ਼ ਕਰਦੇ ਆ ਇੱਕ ਤੇਰੇ ਕਰਕੇ ਜਿੱਦਾਂ ਮੰਨ ਲਓ ਵੀ ਤੁਸੀਂ ਉਰੇ ਆਏ ਹੋ ਤੁਸੀਂ ਵੀ ਕਹਿ ਸਕਦੇ ਹੋ ਯਾਰ ਮੈਂ ਤੁਹਾਡੇ ਕਰਕੇ ਆਇਆ ਜਿਸ ਕਾਰਨ ਮੈਂ ਤੇਰੇ ਕਰਕੇ ਆਇਆ ਹਨ ਜਾਂ ਮੰਨ ਲਓ ਮੈਂ ਕਹਿ ਸਕਦਾ ਵੀ ਮੈਂ ਮੂਵੀ ਕਰਕੇ ਤੁਹਾਡੇ ਦਰਮਿਆਨ ਬੈਠਾ ਮੈਂ ਬਠਿੰਡੇ ਬੈਠਾ ਹਨ ਤੇ ਅਸੀਂ ਇਦਾਂ ਦਾ ਵਰਡ ਯੂਜ਼ ਕੀਤਾ ਜਿਹੜਾ ਨਾਮ ਕਾਮਨ ਨਾਮ ਸੀ ਬਹੁਤ ਹੀ ਲੋਕ ਇਹ ਵਰਡ ਯੂਜ਼ ਕਰਦੇ ਆ ਵੀ ਇੱਕ ਤੇਰੇ ਕਰਕੇ ਬੱਚੇ ਲਈ ਵੀ ਆਪਾਂ ਕਰਦੇ ਆ ਬੱਚਾ ਤੇਰੇ ਕਰਕੇ ਆ ਚੀਜ਼ ਤੈਨੂੰ ਲਿਆਤੀ ਬੱਚੇ ਮਾਂ ਪਿਓ ਨੂੰ ਕਹਿੰਦੇ ਆ ਵੀ ਅਸੀਂ ਤੁਹਾਡੇ ਕਰਕੇ ਕਲਾਸ ਦੇ ਵਿੱਚ ਫਸਟ ਆਏ ਆ ਵੀ ਮਤਲਬ ਇਹ ਚੀਜ਼ ਅਸੀਂ ਉਹ ਵਰਡ ਆਮ ਜਿਹਾ ਜੂਸ ਕੀਤਾ ਜਿਹੜਾ ਬਹੁਤ ਹੀ ਆਪਣਾ ਆਪ ਦਾ ਸ਼ੌਕ ਹੈ ਪਹਿਲੀ ਫਿਲਮ ਆਪਣੀ ਹਾਂਜੀ ਮੈਂ ਪਹਿਲੀ ਫਿਲਮ ਪਹਿਲੀ ਕਰ ਰਿਹਾ ਇਸ ਤੋਂ ਪਹਿਲਾਂ ਗਾਣੇ ਬੜੇ ਕੀਤੇ ਦਰਸ਼ਕਾਂ ਦੀ ਝੋਲੀ ਪਾਏ ਦਰਸ਼ਕਾਂ ਨੇ ਵੀ ਬਹੁਤ ਪਿਆਰ ਦਿੱਤਾ ਇੱਥੇ ਡਿਊਟ ਗਾਣੇ ਤੁਹਾਡੇ ਬਟੰਡੇ ਦੀਪ ਘਟਲੋ ਜੀ ਨਾਲ ਬਹੁਤ ਗਾਣੇ ਚੱਲੇ ਫਿਰ ਉਸ ਤੋਂ ਪਹਿਲਾਂ ਗੁਰਲੇਸ਼ ਜੀ ਨਾਲ ਕਾਫੀ ਗਾਣੇ ਕਰੇ ਤੇ ਹੁਣ ਇਹ ਮੇਰਾ ਪਹਿਲਾ ਕਦਮ ਆ ਵੀ ਮੂਵੀ ਮੈਂ ਕਰ ਰਿਆਂ ਤੇ ਮੂਵੀ ਦੇ ਵਿੱਚ ਪ੍ਰਭ ਗਿੱਲ ਬਾਈ ਮੇਰੇ ਰੀਅਲ ਬ੍ਰਦਰ ਨੇ ਤੇ ਕਮਲ ਖੰਗੂੜਾ ਜੀ ਉਹ ਵੀ ਇੱਧਰ ਆਪਣੇ ਬਠਿੰਡਾ ਮਾਲਵਾ ਬੈਂਟ ਦੇ ਵਿੱਚ ਬਹੁਤ ਉਹਨਾਂ ਨੇ ਮਾਡਲਿੰਗ ਦੇ ਵੇਸ ਤੇ ਬਹੁਤ ਹੀ ਹਿੱਟ ਗਾਣੇ ਦਿੱਤੇ ਪ੍ਰੀਤ ਬਰਾੜ ਵਰਗੇ ਝੋਨਾ ਗਾਣਾ ਤੇ ਪੈਟਰੋਲ ਸਾਰੇ ਗਾਣੇ ਚ ਮਤਲਬ ਉਦੋਂ ਪਿਛਲਾ ਇੱਕ ਅਜ ਤੋਂ 10-15 ਸਾਲ ਪਹਿਲਾਂ ਦਾ ਦੌਰ ਸੀ ਜਦੋਂ ਜਿਹੜੇ ਗਾਣੇ ਚ ਕਮਲ ਖੰਗੂੜਾ ਮਾਡਲਿੰਗ ਕਰ ਜਾਂਦੀ ਸੀ ਤੇ ਮੈਸ ਪੂਜਾ ਗਾ ਦਿੰਦੀ ਹੁੰਦੀ ਸੀ ਉਹ ਗਾਣਾ ਹਿੱਟ ਹੁੰਦਾ ਸੀ ਤਕਰੀਬਨ ਮਤਲਬ ਬਹੁਤ ਹੀ ਉਹ ਫੇਮਸ ਨੀਕਾ ਲਾ ਐਕਟਰਸ ਹਾਂਜੀ ਇਹ ਫਿਲਮ ਦੇ ਵਿੱਚ ਕਿਸ ਤਰ੍ਹਾਂ ਦੀ ਕਾਮੇਡੀ ਦੀ ਹੈ ਰొਮੈਂਟਿਕ ਹੈ ਜਾਂ ਕੋਈ ਐਕਸ਼ਨ ਬਿਲਕੁਲ ਫਿਲਮ ਅਸੀਂ ਸਾਰੇ ਟੇਸਟਾਂ ਨਾਲ ਭਰਪੂਰ ਕੀਤੀ ਹੈ ਫਿਲਮ ਦੇ ਵਿੱਚ ਕਦੇ ਫਿਲਮ ਤੁਹਾਨੂੰ ਰਵਾਉਗੀ ਕਦੇ ਹਸਾਉਗੀ ਕਦੇ ਸਾਰੀਆਂ ਜਿਹੜੀਆਂ ਮੁਸ਼ਕਲਾਂ ਆਪਾਂ ਨੂੰ ਜ਼ਿੰਦਗੀ 'ਚ ਫੇਸ ਕਰਨੀਆਂ ਪੈਂਦੀਆਂ ਨੇ ਉਹ ਸਾਰੀਆਂ ਮੁਸ਼ਕਲਾਂ ਅਸੀਂ ਫਿਲਮ ਦੇ ਜ਼ਰੀਏ ਲੋਕਾਂ ਨੂੰ ਦਿਖਾਈਆਂ ਨੇ ਫਿਰ ਇੱਕ ਬੱਚਾ ਉਹ ਬਿਮਾਰ ਹੋ ਜਾਂਦਾ ਉਹਦੇ ਮਾਪਿਓ ਕੀ ਸਟਰਗਲ ਕਰਦੇ ਆ ਕਿ ਤੁਹਾਨੂੰ ਏਦਾਂ ਲੱਗੂਗਾ ਯਾਰ ਵੀ ਇਹ ਸਾਰੇ ਘਰ ਘਰ ਦੀ ਸਟੋਰੀ ਆ ਤੁਹਾਨੂੰ ਇਦਾਂ ਨਹੀਂ ਲੱਗੂਗਾ ਵੀ ਕਦੇ ਵੀ ਫਿਲਮ ਦੇ ਵਿੱਚ 1 ਮਿੰਟ ਲਈ ਵੀ ਤੁਹਾਡਾ ਇੰਟਰਸਟ ਖਤਮ ਨਹੀਂ ਹੋਊਗਾ ਮੂਵੀ ਬਹੁਤ ਹੀ ਟੇਸਟ ਨਾਲ ਭਰਪੂਰ ਆ ਸਟਾਰਸ ਕੰਪੋਨੈਂਟ ਜੀ ਫਿਲਮ ਦੇ ਵਿੱਚ ਆ ਆਪਣੇ ਜਸਪ੍ਰਿਤ ਢਿੱਲੋਂ ਜੀ ਇਧਰ ਸੁਖਦੇਵ ਰਾਲਾ ਜੀ ਇਹਨਾਂ ਨੇ ਤਾਂ ਬਹੁਤ ਹੀ ਫਿਲਮਾਂ ਕੀਤੀਆਂ ਨੇ ਇਧਰ ਪ੍ਰਭ ਇਹਨੇ ਮੇਰੇ ਵਾਂਗੂ ਮੈਂ ਤੇ ਪ੍ਰਭ ਨੇ ਅਸੀਂ ਪਹਿਲੀ ਮੂਵੀ ਕੀਤੀ ਆ ਤੇ ਇਧਰ ਇਹਨਾਂ ਨੇ ਸਾਲੀ ਸਾਹਿਬਾ ਦਾ ਰੋਲ ਕੀਤਾ ਪ੍ਰਭ ਉਹਨਾਂ ਦੇ ਕਮਲ ਦੇ ਜਿਹੜੇ ਕਮਲ ਖੰਗੂੜਾ ਨੇ ਉਹਨਾਂ ਦੀ ਬੈਸਟ ਫਰੈਂਡ ਆ ਤੇ ਬਹੁਤ ਹੀ ਸੋਹਣੀ ਇਹਨਾਂ ਦੀ ਤੁਸੀਂ ਇਹਨਾਂ ਨਾਲ ਵੀ ਬਾਤ ਚ ਗੱਲ ਕਰ ਲਿਓ ਬਹੁਤ ਹੀ ਸੋਹਣਾ ਇਹਨਾਂ ਨੇ ਐਕਟ ਕਰਿਆ ਇਹਨਾਂ ਨੇ ਤਾਂ ਪਹਿਲਾਂ ਵੀ ਬਹੁਤ ਮੂਵੀਆਂ ਹਟ ਮੂਵੀਆਂ ਕੀਤੀਆਂ ਨੇ ਤੇ ਦੂਸਰੀ ਗੱਲ ਮੈਂ ਸਾਰੇ ਮਤਲਬ ਦਰਸ਼ਕਾਂ ਨੂੰ ਇਹ ਵੀ ਦੱਸ ਦੂੰਗਾ ਵੀ ਜਿਹੜੇ ਸਾਡੇ ਪ੍ਰੋਡਿਊਸਰ ਨੇ ਅ ਅਜੀਤભાઈ ਰੀਤਪੈਨ ਹੁਣੀ ਉਹਨਾਂ ਨੇ ਜਿਹੜੀ ਸਾਡੀ ਇਹ ਮੂਵੀ ਇੱਕ ਤੇਰੇ ਕਰਕੇ ਰੈਡੀ ਕੀਤੀ ਇਹਦੇ ਵਿੱਚ ਉਹਨਾਂ ਨੇ ਨਵੇਂ ਚਿਹਰਿਆਂ ਨੂੰ ਵੀ ਕੰਮ ਦਿੱਤਾ ਕਿਉਂਕਿ ਇੱਕ ਜਦੋਂ ਆਪਾਂ ਮੂਵੀ ਫਰਸਟ ਕਰਦੇ ਆ ਉਹ ਕੋਈ ਵੀ ਤੁਹਾਡਾ ਜਿਹੜਾ ਮੂਵੀ ਦੇ ਉੱਤੇ 4 ਤੋਂ 5 ਕਰੋੜ ਦਾ ਬਜਟ ਲੱਗਦਾ ਘੱਟ ਤੋਂ ਘੱਟ 20 ਵੀ ਕਰੋੜ ਵੀ ਲੱਗਦੇ ਆ ਮੂਵੀ ਕੋਈ ਵੀ ਨਾਵੇਂ ਕਲਾਕਾਰ ਦੇ ਨਾਲ ਕਰਨੀ ਪਸੰਦ ਨਹੀਂ ਕਰਦਾ ਹਰੇਕ ਨੂੰ ਹੁੰਦਾ ਵੀ ਯਾਰ ਮੈਂ ਉਹ ਬੰਦੇ ਨਾਲ ਕੰਮ ਕਰਾਂ ਜਿਨੇ ਪਹਿਲਾਂ ਕੰਮ ਕੀਤਾ ਹੁੰਦਾ ਕੋਈ 1% ਦਾ ਵੀ ਰਿਸਕ ਨਹੀਂ ਲੈਂਦਾ ਪਰ ਇਹਨਾਂ ਨੇ ਮੈਨੂੰ ਵੀ ਮੌਕਾ ਦਿੱਤਾ ਪ੍ਰਭੂ ਨੂੰ ਵੀ ਦਿੱਤਾ ਹੋਰ ਵੀ ਪੰਜ ਛੇ ਇਦਾਂ ਦੇ ਚਿਹਰੇ ਆ ਜਿਨ੍ਹਾਂ ਨੂੰ ਇਹ ਫਿਲਮ ਨਾਲ ਮੌਕਾ ਮਿਲਿਆ ਤੇ ਸਾਨੂੰ ਇਦਾਂ ਆਸ ਆ ਵੀ ਇੱਕ ਮੂਵੀ ਮਿਲ ਗਈ ਸਾਨੂੰ ਪਲੇਟਫਾਰਮ ਮਿਲ ਗਿਆ ਹੁਣ ਅਸੀਂ ਉਸ ਤੋਂ ਬਾਅਦ ਹੋਰ ਮੂਵੀਆਂ ਵੀ ਕਰ ਸਕਾਂਗੇ ਇਹਦੇ ਵਿੱਚ 25 ਸੌਰੀ 40 ਤੋਂ 50% ਇਹ ਇੰਡੀਆ ਸ਼ੂਟ ਹੋਈ ਪੰਜਾਬ ਦੇ ਵਿੱਚ ਚੁੰਨੀ ਕੋਲੇ ਠੀਕ ਹੈ ਜੀ ਤੇ ਮਰਿੰਡੇ ਕੋਲੇ ਇਥੇ ਕਈ ਵਕ ਵਕ ਪਿੰਡਾਂ ਦੇ ਵਿੱਚ ਸ਼ੂਟ ਹੋਈ ਤੇ ਉਸ ਤੋਂ ਬਾਅਦ ਕੈਨੇਡਾ ਦੇ ਵਿੱਚ ਫੋਰਨ ਕੈਨੇਡਾ ਦੇ ਵਿੱਚ ਵੀ ਇਹ ਸ਼ੂਟ ਹੋਈ ਆ। ਜੀ ਜੀ ਟਾਈਟਲ ਜਿਹਾ ਸੀ ਇੱਕ ਤੇਰੇ ਕਰਕੇ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਇੱਕ ਤੇਰੇ ਕਰਕੇ ਜਿਹੜਾ ਆਪਾਂ ਜਿੱਦਾਂ ਹੁਣ ਤੁਸੀਂ ਆਇਓ ਤੁਸੀਂ ਵੀ ਕਹੇ ਯਾਰ ਮੈਂ ਜਿਸ ਕਰ ਤੇਰੇ ਕਰਕੇ ਇੱਥੇ ਬੈਠਾ ਮੈਂ ਕਹਿੰਨਾ ਮੈਂ ਮੂਵੀ ਕਰਕੇ ਇੱਥੇ ਬੈਠਾ ਇੱਕ ਤੇਰੇ ਕਰਕੇ ਬਹੁਤ ਹੀ ਆਪਣੇ ਆਮ ਇਹ ਜੂਜ਼ ਹੋਣ ਵਾਲਾ ਵਰਡ ਸੀਗਾ ਤਾਂ ਕਰਕੇ ਅਸੀਂ ਉਹਨੂੰ ਚੂਜ਼ ਕੀਤਾ ਇੱਕ ਤੇਰੇ ਕਰਕੇ ਵੀ ਮਤਲਬ ਤੁਸੀਂ ਦੇਖਣ ਜਾਓ ਅਸੀਂ ਤੁਹਾਡੇ ਕਰਕੇ ਮੂਵੀ ਬਣਾਈ ਹੈ ਟਾਈਟਲ Song ਵਗੈਰਾ ਹੋਰ Song ਦੇ ਇਸ ਤੇ ਇਹਦੇ ਵਿੱਚ ਦੋ ਪ੍ਰਭ ਗਿਲ ਬਾਈ ਦੇ ਬਹੁਤ ਹੀ ਰੋਮਾਂਟਿਕ ਗਾਣੇ ਬਾਈ ਦੇ ਚੱਲਦੇ ਆ ਤੇ ਦੋ ਪ੍ਰਭ ਗਿਲ ਬਾਈ ਦੇ ਗਾਣੇ ਆ ਤੇ ਇੱਕ ਵੀਰ ਸਿੰਘ ਦਾ ਗਾਣਾ ਮਾ ਬਹੁਤ ਵਾਕਮਾਲ ਗਾਇਆ ਉਹਨਾਂ ਨੇ ਇੱਕ ਮਾਂ ਗਾਣਾ ਗੁਰ ਸ਼ਬਦ ਵੀਰੇ ਨੇ ਗਾਇਆ ਬਹੁਤ ਸੋਹਣਾ ਤੇ ਮਤਲਬ ਇਹਦੇ ਵਿੱਚ ਪੰਜ ਗਾਣੇ ਆ ਬਹੁਤ ਹੀ ਸੋਹਣੇ ਬਹੁਤ ਬਾ ਕਮਾਲ ਲੇਗਣੇ ਵੀ ਜੀ ਕਮੇਡੀ ਦਾ ਦੌਰ ਚੱਲ ਰਿਹਾ ਤੇ ਕੀ ਲੱਗਦਾ ਤੁਹਾਨੂੰ ਇਸ ਦਾ ਫਰੰਟਲੋਸ ਨਾ ਪੱਕਾ ਇਹ ਨਹੀਂ ਦਰਸ਼ਕਾਂ ਨੂੰ ਇਹ ਗਿਲਾ ਰਹਿੰਦਾ ਸੀ ਵੀ ਫਿਲਮ ਜਦੋਂ ਕੋਈ ਆਉਂਦੀ ਆ ਪਾ ਉਹ ਸਿਰਫ ਕਮੇਡੀ ਫਿਲਮਾਂ ਜ਼ਿਆਦਾ ਆਉਂਦੀਆਂ ਨੇ ਮੈਨੂੰ ਤਾਂ ਸਾਡੇ ਕੋਲ ਇਹ ਮੈਸੇਜ ਆਉਂਦੇ ਸੀ ਵੀ ਯਾਰ ਕੱਲੀਆਂ ਕਮੇਡੀ ਫਿਲਮਾਂ ਹੀ ਜਾਂਦੀਆਂ ਨੇ ਕੋਈ ਤੁਸੀਂ ਮੈਸੇਜ ਨਹੀਂ ਦੇ ਰਹੇ ਅਸੀਂ ਇਹ ਚੀਜ਼ ਨੂੰ ਮੁੱਖ ਰੱਖਦੇ ਹੋਏ ਵੀ ਅਸੀਂ ਫਿਲਮ ਦੇ ਜ਼ਰੀਏ ਕੋਈ ਚੰਗਾ ਮੈਸੇਜ ਦੇ ਦਈਏ ਇੱਕ ਵੱਖਰਾ ਸਿਨੇਮਾ ਸਟਾਰਟ ਕਰੀਏ ਨਾ ਕਿ ਤੁਸੀਂ ਸਿਰਫ ਇਹ ਦੇਖੋ ਵੀ ਦੋ ਮੈਂਟਲ ਹੀ ਹੱਸੇ ਖੇਡੇ ਕੋਈ ਤੁਹਾਨੂੰ ਮੈਸੇਜ ਨਾ ਮਿਲੇ ਅਸੀਂ ਇਹ ਫਿਲਮ ਜਰੀਏ ਦੋ ਭਰਾਵਾਂ ਦਾ ਪਿਆਰ ਹਸਬੰਡ ਵਾਈਫ ਦਾ ਪਿਆਰ ਉਹਦਾ ਦੋ ਫੈਮਿਲੀਆਂ ਦਾ ਪਿਆਰ ਹੈ ਇਲਾ ਫੈਮਿਲੀ ਨਾਲ ਕਿਦਾਂ ਰਹਿੰਦਾ ਫਿਰ ਉਸ ਤੋਂ ਬਾਅਦ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਫੇਸ ਕਰਦਾ ਜਦੋਂ ਆਪਣੇ ਤੋਂ ਬਹੁਤ ਮੁੰਡੇ ਬਾਹਰ ਜਾਂਦੇ ਆ ਬਾਹਰ ਜਾ ਕੇ ਉਹ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਚੱਲਦੇ ਆ ਕਿਵੇਂ ਆਪਦੇ ਆਪ ਨੂੰ ਸੈਟਲ ਕਰਦਿਆ ਪਹਿਲਾਂ ਉਹ ਸੰਘਰਸ਼ ਕਰਦਾ ਇੱਕ ਜੀਮੀਦਾਰ ਪਰਿਵਾਰ ਤੋਂ ਉੱਠ ਕੇ ਛੋਟੇ ਜਿਹੇ ਜੀਮੀਦਾਰ ਪਰਿਵਾਰ ਤੋਂ ਉੱਠ ਕੇ ਜਾਂਦਾ ਫਿਰ ਬਾਹਰ ਜਾ ਕੇ ਕਿਵੇਂ ਉਹ ਆਪ ਦੀ ਆਪ ਕਾਮਯਾਬ ਹੁੰਦਾ ਹਾ ਆਪਦਾ ਬਿਜ਼ਨਸ ਸਟਾਰਟ ਕਰਦਾ ਬਹੁਤ ਹੀ ਚੀਜ਼ਾਂ ਸੀ ਇਹ ਫਿਲਮ ਦੇ ਜ਼ਰੀਏ ਦਿਖਾਈਆਂ ਤੁਹਾਨੂੰ ਐ ਲੱਗੂ ਯਾਰ ਕਿ ਪੈਸੇ ਵਸੂਲ ਮੂਵੀ ਸੀ ਰੀਲੀਜ਼ ਵਰਲਡ ਵਾਈਡ ਹੋ ਰਹੀ ਹੈ ਜੀ ਬਿਲਕੁਲ ਜੀ ਬਿਲਕੁਲ ਸਾਰੇ ਬਾਹਰ ਵੀ ਬਾਹਲੇ ਥੀਏਟਰਾਂ ਚ ਵੀ ਲੱਗੂਗੀ ਤੇ ਆਪਣੇ ਵੀ ਪੰਜਾਬ ਦੇ ਵਿੱਚ ਸਾਰੇ ਥੀਏਟਰਾਂ ਦੇ ਵਿੱਚ ਫਿਲਮ ਦੇਖਣ ਨੂੰ ਮਿਲਾਂਗੇ ਜਿਵੇਂ ਨੀਮਾ ਇਹ ਉਹ ਐਕਟਰੀ ਮੁੰਡੇ ਕਿ ਸਿੰਗਰਾਂ ਲਈ ਨਿਊ ਰੂਲ ਦੇ ਰਹੇ ਕਿ ਜੀ ਗਪੀ ਦਰਜੀਤ ਸਾਰੇ ਚੱਲ ਜਿਓ ਆ ਨਹੀਂ ਮੈਂ ਤੁਹਾਨੂੰ ਪਹਿਲਾਂ ਵੀ ਪਹਿਲਾਂ ਵੀ ਇਹ ਗੱਲ ਕਰਕੇ ਛੱਡਿਆ ਬਈ ਜਿਹੜਾ ਪ੍ਰੋਡੂਸਰ ਹੁੰਦਾ ਪ੍ਰੋਡੂਸਰ ਨੂੰ ਇਹ ਹੁੰਦਾ ਮੈਂ ਸੇਫ ਗੇਮ ਖੇਡਾਂ ਉਹਨੂੰ ਇਹ ਹੁੰਦਾ ਵੀ ਯਾਰ ਜਦ ਮੇਰੇ ਕੋਲੇ ਕਿਉਂਕਿ ਦੇਖੋ ਜਿਹੜਾ ਹੁਣ ਸਾਡਾ ਪ੍ਰੋਡੂਸਰ ਵੀ ਆ ਸਾਡੇ ਪ੍ਰੋਡੂਸਰ ਨੇ ਆਪਦੀ ਸਾਰੀ ਜ਼ਿੰਦਗੀ ਦੀ ਜਿਹੜੀ ਪੂੰਜੀ ਸੀ ਉਹ ਫੈਲੋ ਦੇ ਉੱਤੇ ਇਨਵੈਸਟ ਕਰੀ ਆ ਹੁਣ ਸਪੋਜ਼ ਕਰੋ ਫੈਲੋ ਚੱਲ ਜਾਂਦੀ ਆ ਤਾਂ ਤਾਂ ਉਹ ਅੱਗੇ ਇਦਾਂ ਦਾ ਕੰਮ ਸਟਾਰਟ ਕਰੂਗਾ ਤੇ ਨਵੇਂ ਚਿਹਰਿਆਂ ਨਾਲ ਖੇਡਣ ਲੱਗੂਗਾ ਨਵੇਂ ਚਿਹਰਿਆਂ ਨਾਲ ਕੰਮ ਕਰਨਾ ਸਟਾਰਟ ਕਰੂਗਾ ਜਿਹੜਾ ਪ੍ਰੋਡੂਸਰ ਪੁਰਾਣੇ ਪ੍ਰੋਡੂਸਰ ਕੰਮ ਕਰ ਰਹੇ ਉਹਨਾਂ ਨੂੰ ਇਹ ਆ ਯਾਰ ਜਿਹੜੇ ਬੰਦੇ ਚੱਲ ਰਹੇ ਨੇ ਹਟ ਚਾਹੇ ਉਹ ਕਿਸੇ ਵੀ ਏ ਬੀ ਸੀ ਆਪਾਂ ਕਲਾਕਾਰ ਦਾ ਨਾਮ ਲੈ ਲਈਏ ਉਹਨਾਂ ਨੂੰ ਇਹ ਹੁੰਦਾ ਵੀ ਅਸੀਂ ਉਹਨਾਂ ਤੇ ਇਹ ਰਿਸਕ ਲਈਏ ਨਾ ਕਿ ਕਿਸੇ ਨਵੇਂ ਚਿਹਰੇ ਤੇ ਰਿਸਕ ਲਈਏ ਨਾ ਕਿ ਹੀਰੋਆਂ ਜਿਹੜੇ ਸਿੰਗਰ ਹੁੰਦੇ ਆ ਉਹਨਾਂ ਦੀ ਪਹਿਲਾਂ ਫੈਲ ਫੋਲੋਇੰਗ ਹੁੰਦੀ ਆ ਤੇ ਉਹ ਉਹਦੇ ਨਾਲ ਕੰਮ ਕਰਦੇ ਆ సేఫ్ సైడ్ కిట్ ਦੇ ਰਹੇ ਨੇ థియేటర్ ਚ ਕੰਮ ਕਰਨ ਦੇ ਨਵੇਂ ਚਿਹਰੇ ਮੁੰਡੇ ਲਿਖਿਆ ਬਾਈ ਬਾਈ ਮੇਰੀ ਨਹੀਂ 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 ਮੈਂ ਤੁਹਾਨੂੰ ਉਹੀ ਤਾਂ ਗੱਲ ਕਹਿ ਰਿਹਾ ਤੁਸੀਂ ਮੇਰਾ ਪੁਆਇੰਟ ਨਹੀਂ ਸਮਝਿਆ ਬਾਅਦ ਚ ਬਰਨਾਲਾ ਸਾਹਿਬ ਵੀ ਦੱਸ ਦੇਣਗੇ ਜਿਹੜਾ ਸਾਡਾ ਪੁਆਇੰਟ ਆ ਅਸੀਂ ਫਿਲਮ ਦੇ ਵਿੱਚ థియేటర్ ਵਾਲੇ ਬੰਦੇ ਜਾਂ ਜਿਹੜੇ ਨਵੇਂ ਚਿਹਰੇ ਸੀ ਅਸੀਂ ਉਹੀ ਬੰਦੇ ਚੂਜ਼ ਕੀਤੇ ਆ ਮੈਂ ਇਹ ਗੱਲ ਕਹਿ ਰਿਹਾ ਵੀ ਜਿਹੜੇ ਲੋਕ ਪੁਰਾਣੇ ਕੰਮ ਕਰ ਰਹੇ ਆ ਉਹਨਾਂ ਨੂੰ ਇਹ ਹੁੰਦਾ ਯਾਰ ਅਸੀਂ ਸੇਫ ਸਾਈਡ ਖੇਡੀਏ ਪਰ ਅਸੀਂ ਨਹੀਂ ਅਸੀਂ ਇਹ ਰਿਸਕ ਲਿਆ ਵਾ ਅਸੀਂ ਤੁਸੀਂ ਸਾਡੀ ਫੈਲੋ ਜਰੂ ਦੇਖੋਗੇ 5 ਤੋਂ 7 ਜਣੇ ਇਹ ਚ ਨਵੇਂ ਕੰਮ ਕਰ ਰਿਹਾ ਜਿਹੜੇ ਬੰਦਿਆਂ ਨੇ ਕਦੇ ਥੀਏਟਰ ਵਾਲੇ ਵੀ ਨੇ ਕਲਾਕਾਰ ਨੇ ਵੀ ਨੇ ਇਹ ਆਪਣੀ ਭੈਣਾਂ ਇਹ ਵੀ ਥੀਏਟਰ ਵਾਲਿਆ ਮੈਂ ਤਾਂ ਚਲੋ ਗਾਉਂਦਾ ਰਿਹਾ ਹਨ ਤੇ ਇਧਰ ਇਹਨਾਂ ਨੇ ਬਰਨਾਲਾ ਸਾਹਿਬ ਨੇ ਬਹੁਤ ਹੀ ਪਹਿਲਾਂ ਡਰਾਮੇ ਕੀਤੇ ਆ ਬਹੁਤ ਹੀ ਜ਼ਿਆਦਾ ਇਧਰ ਇਹ ਨੇ ਵਾਲੇ ਤੋਂ ਬੜੇ ਕਾਮਯਾਬ ਜਿਵੇਂ ਗੁਰਦਾਸ ਮਾਨ ਜੀ ਹੋ ਗਏ ਰਾਜ ਬੱਬਰ ਜੀ ਹੋ ਗਏ ਓਮਪਰੀ ਹੋ ਗਏ ਸਾਰੇ ਥੀਏਟਰ ਵਾਲੇ ਬਿਲਕੁਲ ਜੀ ਬਿਲਕੁਲ ਬਹੁਤ ਕਾਮਯਾਬ ਹੈ ਇਹਨਾਂ ਬਾਰੇ ਬਿਹਤਰ ਤੁਹਾਨੂੰ ਬਰਨਾਲਾ ਸਾਹਿਬ ਹੋਰ ਵੀ ਡੀਪਲੀ ਦੱਸ ਦਿੰਦੇ ਕਿ ਮੈਨੂੰ ਇੱਕ ਗੱਲ ਮੈਂ ਤੁਹਾਨੂੰ ਕਲੀਅਰ ਕਰਦਾ ਅਸੀਂ ਥੀਏਟਰ ਵਾਲਿਆਂ ਨਾਲ ਤੇ ਨਵੇਂ ਕਲਾਕਾਰਾਂ ਨੂੰ ਮੌਕਾ ਦਿੱਤਾ ਸਾਡੇ ਪ੍ਰੋਡਿਊਸਰਾਂ ਨੇ ਮੈਂ ਇਹਦੇ ਲਈ ਅਜੀਤ ਭੈਣ ਸੌਰੀ ਰੀਤ ਭੈਣ ਤੇ ਅਜੀਤ ਬਾਈ ਹੋਣਾ ਦਾ ਇਹ ਮਤਲਬ ਕਿ ਬਹੁਤ ਹੀ ਸ਼ੁਕਰਾਨਾ ਕਰਦਾ ਯਾਰ ਵੀ ਉਹਨਾਂ ਨੇ ਕਿਸੇ ਨਵੇਂ ਬੰਦੇ ਨੂੰ ਕੰਮ ਦਿੱਤਾ ਹਨਾ ਤੇ ਬਹੁਤ ਯਾਰ ਹਾਂਜੀ ਬਹੁਤ ਸਟਰਗਲ ਕਰਨਾ ਪੈਂਦਾ ਕਲਾਕਾਰ ਨੂੰ ਤੇ ਉਹਨਾਂ ਨੇ ਮੌਕਾ ਦਿੱਤਾ ਵਾ ਬਿਲਕੁਲ ਫਲਾਸ ਸਤਿ ਸ਼੍ਰੀ ਅਕਾਲ ਸਾਡੇ ਬਹੁਤ ਹੀ ਪਿਆਰੇ ਪਿਆਰੇ ਚੈਨਲ ਦੇ ਦਰਸ਼ਕਾਂ ਨੂੰ ਵਕ ਵਕ ਚੈਨਲ ਨੇ ਮੈਂ ਇਕੱਲੇ ਇਕੱਲੇ ਦਾ ਨਾਮ ਨਹੀਂ ਲੈ ਸਕਦਾ ਮੇਰਾ ਨਾਮ ਹੈਗਾ ਸੁਖਦੇਵ ਬਰਨਾਲਾ ਸਾਡੀ ਫਿਲਮ ਜੋ ਇੱਕ ਤੇਰੇ ਕਰਕੇ ਦੀ ਗੱਲ ਚੱਲਦੀ ਹੈ ਉਹਦੇ ਵਿੱਚ ਮੈਂ ਫਾਦਰ ਦਾ ਕਰੈਕਟਰ ਕੀਤਾ ਹੀਰੋ ਫਾਦਰ ਦਾ ਦੋ ਭਰਾ ਹੁੰਦੇ ਨੇ ਦੋ ਇੱਕ ਦਸ ਕਰਨ ਦੀ ਬੈਠੇ ਨੇ ਇਹ ਵੱਡਾ ਹੁੰਦਾ ਤੇ ਪ੍ਰਭ ਗਿੱਲ ਹੈ ਉਹ ਛੋਟਾ ਹੁੰਦਾਗਾ ਦੋਨਾਂ ਦੀ ਸਾਡੇ ਪਰਿਵਾਰ ਦੀ ਕਹਾਣੀ ਆ ਗੱਲ ਪਹਿਲਾਂ ਆਂਦੀ ਦਲ ਜੁਕੀ ਅ ਵੀ ਪਰਿਵਾਰ ਦੀ ਕਹਾਣੀਆਂ ਵਿੱਚ ਕਮੇਡੀ ਹੈ ਜੋ ਵੀ ਮਸਾਲਾ ਦਰਸ਼ਕ ਨੂੰ ਚਾਹੀਦਾ ਹੈ ਇਹਦੇ ਵਿੱਚ ਬਹੁਤ ਕੁਝ ਹੈ ਫਿਲਮ ਦੇਖਣ ਤੋਂ ਬਾਅਦ ਤੁਹਾਨੂੰ ਜ਼ਰੂਰ ਪਸੰਦ ਆਊਗੀ ਸਾਡੀ ਅਸੀਂ ਇਸ ਗੱਲ ਦਾ ਦਾਅਵਾ ਕਰਦੇ ਆਂ ਜੀ ਇੱਕ ਤੇਰੇ ਕਰਕੇ ਮੂਵੀ ਕਰਕੇ ਆਈ ਹੋਈ ਆ ਤੇ ਬਾਕੀ ਇਹ ਫਿਲਮ ਦੇ ਵਿੱਚ ਮੈਂ ਭੂਆ ਦਾ ਕਰੈਕਟਰ ਕਰ ਰਹੀ ਆ ਮੈਂ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਨੇ ਜਿਦੇ ਵਿੱਚ ਭੈਣ ਭਾਬੀ ਦਾ ਕਰੈਕਟਰ ਕੀਤਾ ਤੇ ਇਹਦੇ ਵਿੱਚ ਕੁਛ ਲੱਗਾ ਭੂਆ ਦਾ ਤੇ ਭੂਆ ਫੁਫੜ ਦੀ ਨੋਕਚੋਕ ਤੁਹਾਨੂੰ ਪਤਾ ਹੀ ਹੈ ਫੈਮਲੀਆ ਦੇ ਵਿੱਚ ਕਿੱਦਾਂ ਹੁੰਦਾ ਹੈ ਹਨਾ ਤੇ ਫੁੱਫੜ ਥੋੜਾ ਜਿਹਾ ਪੈਗ ਛੱਗ ਜੇ ਲਾ ਕੇ ਤੁਹਾਨੂੰ ਪਤਾ ਹੈ ਨਾ ਵਾਇਸ ਮਰ ਲੈਫਟ ਨਹੀਂ ਹੈ ਕਿ ਪੋਜ਼ਿਟਿਵ ਪੂ ਹਮੇਸ਼ਾ ਪੋਜ਼ਿਟਿਵ ਹੁੰਦੀ ਹੈ ਫੁੱਫੜ ਨੇਗਟਿਵ ਬਣਾ ਦਿੰਦਾ ਹਾਂ ਹਾਂਜੀ ਜੀ ਮੇਰਾ ਨਾਮ ਹੈ ਪ੍ਰਭ੍ਰਿਤ ਕੌਰ ਸਸ਼ਕਲ ਜੀ ਮੇਰਾ ਨਾਮ ਹੈ ਕਮਲਦੀਪ ਕੌਰ ਤੇ ਇਸ ਫਿਲਮ ਚ ਮੇਰਾ ਐਜ਼ ਅ ਕਮਲਖੂਰਾ ਮੈਡਮ ਦੀ ਫਰੈਂਡ ਦਾ ਕਰੈਕਟਰ ਹੈ ਤੇ ਇਸ ਫਿਲਮ ਦੇ ਵਿੱਚ ਮੇਰਾ ਅਦਾ ਕਰਨ ਭਾਜੀ ਤੇ ਪ੍ਰਭ ਜੀ ਦੀ ਐਜ਼ ਅ ਸੈਕਚਰ ਦਾ ਰੋਲ ਹੈ ਤੇ ਇਸ ਮੂਵੀ ਰਾਈ ਅਸੀਂ ਮਤਲਬ ਇੱਕ ਭੈਣ ਭਰਾ ਦਾ ਪਿਆਰ ਨੂੰ ਕਹ ਲੋ ਜਾਂ ਫਿਰ ਕਿਸੇ ਵੀ ਰਿਸ਼ਤੇ ਨੂੰ ਕਹ ਲੋ ਇਸ ਰਿਸ਼ਤੇ ਨੂੰ ਅੱਗੇ ਵਧਾਉਣ ਲਈ ਇਸ ਚੀਜ਼ ਬਾਰੇ ਆਪਾਂ ਮੂਵੀ ਕੀਤੀ ਹੈਗੀ ਹੈ ਕਿ ਰਿਸ਼ਤਿਆਂ ਦੀ ਕੀ ਇਮਯਤ ਹੈ ਕਿ ਉਹਦੀ ਇੰਪੋਰਟੈਂਸ ਹੈਗੀ ਹੈ ਅੱਗੇ ਜਾ ਕੇ ਤੁਹਾਨੂੰ ਮੂਵੀ ਚ ਪਤਾ ਲੱਗੇਗਾ ਕਿ ਕੀ ਕੀ ਸਟਰਗਲ ਕੀਤੀ ਹੈ ਕਿ ਕਿ ਗੱਲ ਕੋਈ ਵਾਰ ਵੀ ਜਾ ਰਿਹਾ ਤੇ ਕੀ ਸਟਰਗਲ ਕਰ ਰਿਹਾ ਹੈ ਆਪਣੀ ਲਾਈਫ ਦੇ ਵਿੱਚ ਤੇ ਇੱਕ ਰਿਸ਼ਤਿਆਂ ਦੀ ਇੰਪੋਰਟੈਂਸ ਦੀ ਗੱਲ ਕੀਤੀ ਗਈ ਹੈ ਤੁਹਾਡੀ ਪਹਿਲੀ ਮੂਵੀ ਹੈ ਕਿ ਪਹਿਲਾਂ ਵੀ ਨਹੀਂ ਸਰ ਮੈਂ ਪਹਿਲਾਂ ਵੀ ਕਾਫੀ ਫਿਲਮਾਂ ਕਰ ਚੁੱਕੀ ਹਾਂ ਕਿਹੜੀ ਕਿਹੜੀ ਮੇਰੀ ਪਹਿਲੀ ਮੂਵੀ ਹੈ ਠੀਕ ਹੈ ਹਾਂਜੀ ਕਿਹੜੀ ਕਿਹੜੀ ਫਿਲਮ ਕੀਤੀ ਹੈ ਪਰ ਮੈਂ ਕਾਫੀ ਹਿੱਟ ਫਿਲਮਾਂ ਜਿਵੇਂ ਐਮਬੀ ਭਾਜੀ ਨਾਲ ਭੀ ਭਾਜੀ ਨਾਲ ਸੋਕਣ ਸੋਕੜੇ ਸਰਗੀ ਸਿੰਦਾ ਸਿੰਦਾ ਕਾਫੀ ਫਿਲਮਾਂ ਨੇ ਉਹਨਾਂ ਇੱਕਦਮ ਤਾਂ ਨਹੀਂ ਸਾਰੇ ਦੇ ਨਾਮ ਯਾਦ ਆਉਂਦੇ ਹਾਂਜੀ ਇਹ ਵੀ ਦਾ ਦਰਸ਼ਕਾਂ ਤੋਂ ਇਸ ਮੂਵੀ ਨੂੰ ਲੈ ਕੇ ਦੇਖੋ ਸਰ ਹਰ ਜਦੋਂ ਵੀ ਕੋਈ ਬੰਦਾ ਫਿਲਮ ਬਣਾਉਂਦਾ ਉਹਨਾਂ ਨੂੰ ਦਰਸ਼ਕਾਂ ਤੋਂ ਹੀ ਉਮੀਦ ਹੁੰਦੀ ਹੈ ਕਿਉਂਕਿ ਫਿਲਮ ਬਣਾਉਣ ਤੋਂ ਬਾਅਦ ਉੱਥੇ ਉਹਨਾਂ ਦਾ ਕੰਮ ਖਤਮ ਹੋ ਜਾਂਦਾ ਹੈ ਸੋ ਹੁਣ ਆਰਟਿਸਟਾਂ ਦਾ ਪ੍ਰੋਡਿਊਸਰਾਂ ਦਾ ਡਾਇਰੈਕਟਰਾਂ ਦਾ ਸਾਰਿਆਂ ਦਾ ਕੰਮ ਖਤਮ ਹੈ ਸੋ ਸਿਰਫ ਉਹਨ ਦਰਸ਼ਕਾਂ ਦਾ ਹੀ ਕੰਮ ਬਚਿਆ ਹੈ ਸੋ ਉਮੀਦ ਹੈ ਕਿ ਉਹ ਥੀਏਟਰ ਚ ਜਾਣਗੇ ਤੇ ਸਾਡੀ ਉਮੀਦ ਤੇ ਖਰੇ ਉਤਰਨਗੇ ਤੇ ਸਾਡੀ ਫਿਲਮ ਨੂੰ ਰਿਸਪੌਂਸ ਵਧੀਆ ਦੇਣਗੇ ਇੱਕ ਇੱਕ ਰਿਕਵੈਸਟ ਹੈ ਕਿ ਪਲੀਜ਼ ਇੱਕ ਵਾਰੀ ਥੀਏਟਰ ਚ ਚਲੇ ਜਾਈਓ ਤੁਹਾਨੂੰ ਫਿਲਮ ਪਸੰਦ ਆਏ ਨਾ ਆਏ ਉਹ ਬਾਧੀਆਂ ਗੱਲਾਂ ਨਹੀਂ ਬਟ ਇੱਕ ਵਾਰ ਥੀਏਟਰ ਤੁਸੀਂ ਜ਼ਰੂਰ ਜਾਣਾ ਫਿਲਮ ਦੇਖਣ ਕੋਈ ਡਾਇਲੌਗ ਤੁਹਾਡਾ ਕੋਈ ਕਿਸੇ ਦਾ ਤੁਹਾਡਾ ਸਰਾ ਦਾ ਕੋਈ ਡਾਇਲੌਗ ਫਿਲਮ ਦੇ ਵਿੱਚ ਜਿਆ ਕੋਈ ਵਧੀਆ ਲੱਗਿਆ ਹੋਵੇ ਤੁਹਾਨੂੰ ਵੀ ਅਸੀਂ ਆ ਸਾਡਾ ਡਾਇਲੌਗ ਵਧੀਆ ਜਾ ਇਸ ਮੂਵੀ ਨੂੰ ਨਾ ਸਾਲ ਹੋ ਗਿਆ ਸ਼ੂਟੇ ਕਿ ਤੁਹਾਨੂੰ ਡਾਇਲੌਗ ਦਿੱਤਾ ਮਾਜੀ ਇਕਦਮ ਰਿਮਾਈਂਡ ਨਹੀਂ ਆਉਂਦਾ ਇਕਦਮ ਰਿਮਾਈਂਡ ਨਹੀਂ ਕਰ ਸਕਦੇ ਉਹ ਤੇ ਡਾਇਲੌਗ ਸੋ ਇਹ ਕੰਪਲੈਗ ਬਾਕੀ ਇਸ ਮੂਵੀ ਨੂੰ ਤੁਸੀਂ ਆਪਣੇ ਪਰਿਵਾਰ ਨਾਲ ਵੀ ਜਾ ਕੇ ਦੇਖ ਸਕਦੇ ਹੋ ਬਿਕੋਜ਼ ਇਹ ਪਰਿਵਾਰਕ ਮੂਵੀ ਹੈ ਤੁਸੀਂ ਛੋਟੇ ਵੱਡੇ ਕਿਸੇ ਨੂੰ ਵੀ ਲੈ ਕੇ ਜਾਓ ਸਾਰੇ ਦੇਖਣੇ ਇਸ ਮੂਵੀ ਨੂੰ ਜਾ ਕੇ ਬਿਕੋਜ਼ ਦਨ ਆ ਆਪਣੇ ਪੇਰੈਂਟਸ ਦੀ ਇੰਪੋਰਟੈਂਸ ਦਾ ਵੀ ਪਤਾ ਲੱਗਦਾ ਹੈ ਕਿ ਛੋਟੇ ਤੋਂ ਛੋਟੇ ਬੱਚੇ ਨੂੰ ਵੀ ਜਾ ਕੇ ਦੇਖਣੀ ਚਾਹੀਦੀ ਹੈ ਤੇ ਆਪਾਂ ਹੀ ਕੰਮ ਹੈ ਕਿ ਬਹੁਤ ਪਰਿਵਾਰਕ ਮੂਵੀ ਹੈ ਇਹ ਕਿਹਦਾ ਤੁਹਾਡਾ ਵੇਰਾ ਨਾਮ ਪ੍ਰਭੀਤ ਕੌਰ ਪ੍ਰਭੀਤ ਕੌਰ ਕਮਲਦੀਪ ਕੌਰ